ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਦੇ ਮੌਸਮ ਦੀ, ਜਾਣੀ ਕਿ 1 ਤਰੀਕ ਤੋਂ ਲੈ ਕੇ 5 ਜਨਵਰੀ ਤੱਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ, ਪਟਿਆਲੇ ਦੇ ਵਿੱਚ, ਇੱਧਰੋਂ ਬਠਿੰਡੇ ਦੇ ਉੱਪਰਲੇ ਹਿੱਸੇ, ਜਿਵੇਂ ਕਹਿ ਸਕਦੇ ਹਾਂ ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ, ਇਸ ਤਰ੍ਹਾਂ ਕਿਤੇ ਕਿਤੇ ਕੁਝ ਕੁ ਇਲਾਕੇ ਸੰਗਰੂਰ ਦੇ, ਇਸ ਤਰ੍ਹਾਂ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਅਤੇ ਧੁੰਦਨੁਮਾ ਜਿਹਾ ਮਾਹੌਲ ਆ ਜਿਹੜਾ ਬਣਿਆ ਹੋਇਆ, ਬੱਦਲਵਾਈ ਹਲਕੀ ਹਲਕੀ ਤੁਸੀਂ ਦੇਖ ਸਕਦੇ ਹੋ ਇਸ ਸੈਟਲਾਈਟ ਦੇ ਵਿੱਚ ਜਿਹੜੀ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ ਚਿੱਟੇ ਬਠਿੰਡੇ ਦੇ ਨੇੜੇ, ਸਿਰਸਾ, ਇੱਧਰੋਂ ਹੁਸ਼ਿਆਰ, ਲੁਧਿਆਣੇ ਦੇ ਇਲਾਕੇ ਦੇ ਵਿੱਚ, ਇੱਧਰੋਂ ਗੁਰਦਾਸਪੁਰ ਅਤੇ ਫਿਰੋਜ਼ਪੁਰ, ਫਾਜ਼ਿਲਕਾ, ਸੋਰੀ, ਸ੍ਰੀ ਮੁਕਤਸਰ ਸਾਹਿਬ ਦੇ ਉੱਪਰਲੇ ਹਿੱਸੇ, ਇੱਧਰ ਦੂਸਰੀ ਸਾਈਡ ਦੇਖ ਸਕਦੇ ਇਸ ਤਰ੍ਹਾਂ ਜਿਹੜੀ ਬੱਦਲਵਾਈ ਬਣੀ ਹੋਈ ਹੈ। ਬਾਕੀ ਤੁਹਾਨੂੰ ਅਸੀਂ ਜਿਹੜੀ ਜਾਣਕਾਰੀ ਦੇਣ ਲੱਗੇ ਹਾਂ, ਅੱਜ 1 ਤਰੀਕ ਨੂੰ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਹੂਗਾ, ਖੁਸ਼ਕ ਰਹੂਗਾ, ਸਾਫ਼ ਰਹੂਗਾ। ਹਲਕੀ ਹਲਕੀ ਜਿਹੜੀ ਬੱਦਲਾਂ ਦੀ ਧੁੰਦਨੁਮਾ ਮਾਹੌਲ ਨੇ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਤੁਸੀਂ ਲਾਈਵ ਜਿਹੜੀ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਦੇਖ ਸਕਦੇ, ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਿਆ ਰਹੂਗਾ। ਜਿਹੜੀ ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਉੱਚੇ ਬੱਦਲ ਹੋਣਗੇ, ਇਹਨਾਂ ਨਾਲ ਮੀਂਹ ਦੀ ਜਿਹੜੀ ਸੰਭਾਵਨਾ ਨਹੀਂ ਹੈਗੀ। ਇਸੇ ਤਰ੍ਹਾਂ 2 ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਫਿਰ ਉਸ ਤੋਂ ਬਾਅਦ 3 ਅਤੇ 4 ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਠੀਕ ਠਾਕ ਅਤੇ ਖੁਸ਼ਕ ਰਹੂਗਾ ਅਤੇ ਉਸ ਤੋਂ ਬਾਅਦ 4, 5 ਤਰੀਕ ਨੂੰ, 4 ਨੂੰ ਖੁਸ਼ਕ ਰਹੂਗਾ ਅਤੇ ਸਾਫ਼ ਰਹੂਗਾ। 5 ਤਰੀਕ ਨੂੰ ਜਿਹੜਾ ਮੌਸਮ ਆ ਉਹ ਫੇਰ ਬਦਲਦਾ ਹੋਇਆ ਨਜ਼ਰ ਆਊਗਾ ਦੇਰ ਸ਼ਾਮ ਤੋਂ। ਦਿਨ ਦਾ ਤਾਂ ਮੌਸਮ ਜਿਹੜਾ ਉਹ ਆਮ ਤੌਰ 'ਤੇ ਠੀਕ ਠਾਕ ਰਹੂਗਾ ਅਤੇ ਉਸ ਤੋਂ ਬਾਅਦ ਦੇਰ ਸ਼ਾਮ ਨੂੰ ਜਿਹੜਾ ਪੂਰਬੀ ਹਵਾਵਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਇੱਕ ਸਿਸਟਮ ਹੈ ਜਿਹੜਾ 5 ਅਤੇ 6 ਤਰੀਕ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ, ਹਲਕੀਆਂ ਹਲਕੀਆਂ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਨਜ਼ਰ ਆਊਗਾ। 3 ਤਰੀਕ ਤੋਂ ਲੈ ਕੇ 5 ਜਾਂ 6 ਤਰੀਕ ਦੀ ਸਵੇਰ ਤੱਕ ਜਿਹੜਾ ਮੌਸਮ ਦੇ ਵਿੱਚ ਇੱਕ ਤਬਦੀਲੀ ਆਊਗੀ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਹਲਕੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਵੱਖ ਵੱਖ ਖੇਤਰਾਂ ਦੇ ਵਿੱਚ। ਜੇਕਰ ਗੱਲ ਕਰੀਏ ਦੱਖਣ ਪੂਰਬੀ, ਉੱਤਰ ਪੂਰਬੀ ਅਤੇ ਪੂਰਬੀ ਇਲਾਕਿਆਂ ਦੇ ਵਿੱਚ ਜਿਹੜੇ ਇਹ ਸਿਸਟਮ ਜਿਹੜਾ ਆਉਣ ਵਾਲਾ ਸਿਸਟਮ ਆ 5 ਤਰੀਕ ਦੇ ਨੇੜੇ ਤੇੜੇ, ਉਸ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਜੇਕਰ ਆਪਾਂ ਮੋਟਾ ਮੋਟਾ ਗੱਲ ਕਰੀਏ ਜ਼ਿਲ੍ਹਿਆਂ ਦੀ, ਤਾਂ ਜ਼ਿਲ੍ਹੇ ਪਟਿਆਲਾ, ਸ੍ਰੀ fatehgarh sahib, ਉਸ ਤੋਂ ਬਾਅਦ ਰੂਪਨਗਰ, ਰੋਪੜ, ਨੰਗਲ, ਚੰਡੀਗੜ੍ਹ, ਮੋਹਾਲੀ ਅਤੇ ਉਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂਸ਼ਹਿਰ, ਉਸ ਤੋਂ ਬਾਅਦ ਅੱਗੇ ਚੱਲੀਏ ਪਠਾਨਕੋਟ ਅਤੇ ਗੁਰਦਾਸਪੁਰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ 5 ਤਰੀਕ ਦੇ ਨੇੜੇ ਤੇੜੇ ਜਿਹੜਾ ਇੱਕ ਸਿਸਟਮ ਆ ਰਿਹਾ, ਉਸ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਹਲਕੀ ਹਲਕੀ ਜਾਪ ਰਹੀ ਹੈ। ਅਤੇ ਅੱਜ ਤਾਪਮਾਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਵੀ ਜਿਹੜੇ ਦਿਨ ਦੇ ਨੇ ਉਹ 15 ਡਿਗਰੀ ਤੋਂ 16-17 ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾਣਗੇ ਵੱਖ-ਵੱਖ ਖੇਤਰਾਂ ਦੇ। ਹਜੇ ਬਾਕੀ ਸੀਤ ਲਹਿਰ ਜਿਹੜੀ ਕੋਈ ਜ਼ਿਆਦਾ ਤੇਜ਼ ਆਪਾਂ ਕਹਿ ਸਕਦੇ ਜਿਹੜੀ ਅਸਲ ਸੀਤ ਲਹਿਰ ਆ, ਉਸ ਤਰ੍ਹਾਂ ਦੀ ਸੀਤ ਲਹਿਰ ਨਹੀਂ ਚੱਲੀ, ਪਰੰਤੂ ਦਰਮਿਆਨੀਆਂ ਠੰਡੀਆਂ ਹਵਾਵਾਂ ਜ਼ਰੂਰ ਚੱਲਦੀਆਂ ਰਹਿਣਗੀਆਂ, ਕਿਉਂਕਿ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਬਰਫ਼ਬਾਰੀ ਆ ਉਹ ਹੋ ਰਹੀ ਹੈ ਅਤੇ ਉਹ ਜਦੋਂ ਵੀ ਮੈਦਾਨੀ ਇਲਾਕਿਆਂ ਵੱਲ ਆਉਂਦੀਆਂ ਨੇ ਠੰਡੀਆਂ ਹਵਾਵਾਂ ਪਹਾੜੀ ਇਲਾਕਿਆਂ ਵੱਲੋਂ, ਤਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਟੈਂਪਰੇਚਰ ਵਿੱਚ ਡਾਊਨ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਥੋੜ੍ਹਾ ਥੋੜ੍ਹਾ। ਪਰੰਤੂ ਆਉਣ ਵਾਲੇ ਦਿਨਾਂ ਦੇ ਵਿੱਚ 3, 4 ਜਾਂ 4 ਜਾਂ 5 ਤਰੀਕ ਦੇ ਨੇੜੇ ਤੇੜੇ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਫੇਰ ਵਾਧਾ ਹੋਊਗਾ, 16, 17 ਜਾਂ 18 ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾ ਸਕਦਾ ਹੈ। ਬਾਕੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਅਪਡੇਟ ਹੈ ਜਿਹੜੀ ਸਮੇਂ-ਸਮੇਂ 'ਤੇ ਜਦੋਂ ਵੀ ਬਦਲਾਅ ਆਉਂਦਾ ਮੌਸਮ ਦੇ ਵਿੱਚ ਅਸੀਂ ਸਾਂਝੀ ਕਰਦੇ ਰਿਹਾ ਕਰਾਂਗੇ ਜਾਣਕਾਰੀ, ਕਿਉਂਕਿ ਇੱਕ ਤੋਂ ਇੱਕ ਸਿਸਟਮ ਜਿਹੜੇ ਪਹਾੜੀ ਇਲਾਕਿਆਂ ਵਿੱਚ ਇਹ ਪੱਛਮੀ ਡਿਸਟਰਬੈਂਸ ਚੱਕਰਵਾਤ ਨੇ ਜਿਹੜੇ ਹਲਕੇ ਹਲਕੇ ਪੈਦਾ ਹੁੰਦੇ ਰਹਿੰਦੇ ਨੇ, ਉਹ ਅਜਿਹਾ ਮਾਹੌਲ ਆ ਜਿਹੜਾ ਬਣਦਾ ਰਹਿ ਰਿਹਾ ਅਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਠੰਡ ਜਿਹੜੀ ਉਹ ਲਗਾਤਾਰ ਵੱਧਦੀ ਜਾਊਗੀ। ਹਜੇ ਫਿਲਹਾਲ ਜਿਹੜਾ ਸੀਤ ਹਵਾ ਆਪਾਂ ਜਦੋਂ ਉਸ ਸਮੇਂ ਕਹਿ ਸਕਦੇ ਠੰਡੀਆਂ ਸੀਤ ਲਹਿਰ ਜਿਹੜੀ ਉਸ ਸਮੇਂ ਕਹਿ ਸਕਦੇ ਜਦੋਂ ਤਾਪਮਾਨ ਜਿਹੜੇ 14 ਡਿਗਰੀ ਤੋਂ ਥੱਲੇ ਥੱਲੇ ਆ ਜਾਣ, 14 ਤੋਂ 10, 11, 12 ਇਸ ਤਰ੍ਹਾਂ ਜਿਹੜੇ ਤਾਪਮਾਨ ਨੇ ਆ ਜਾਣ, ਤਾਂ ਫਿਰ ਜਿਹੜਾ ਸੀਤ ਲਹਿਰ ਆ ਉਹ ਮੰਨੀ ਜਾਂਦੀ ਹੁੰਦੀ ਹੈ। ਪਰੰਤੂ ਹਜੇ ਉਹੋ ਜਿਹੀ ਸੀਤ ਲਹਿਰ ਠੰਡੀਆਂ ਹਵਾਵਾਂ ਵਾਲੀ, ਜ਼ਿਆਦਾ ਠੰਡੀਆਂ ਹਵਾਵਾਂ ਵਾਲੀ ਸੀਤ ਲਹਿਰ ਨਹੀਂ ਚੱਲ ਰਹੀ। ਬਾਕੀ ਮੌਸਮ ਦੇ ਵਿੱਚ ਰਾਤਾਂ ਦਾ ਤਾਪਮਾਨ ਵੀ ਨੇ ਜਿਹੜੇ ਉਹ ਵੀ 7, 8, 9 ਡਿਗਰੀ ਤੱਕ ਹੀ ਦਰਜ ਕੀਤੇ ਜਾ ਰਹੇ ਨੇ। ਮੌਸਮ ਆ ਜਿਹੜਾ ਉਹ ਧੁੱਪ ਕਿਤੇ ਕਿਤੇ ਹਲਕੀ ਹਲਕੀ ਦਿਖਾਈ ਦੇਊਗੀ 11, 12 ਵਜੇ ਦੇ ਕਰੀਬ। ਇਸ ਤਰ੍ਹਾਂ 2-3 ਦਿਨ ਹੁਣ 1 ਤਰੀਕ, 2 ਤਰੀਕ, 3 ਅਤੇ 4 ਤਰੀਕ ਨੂੰ ਇਸ ਤਰ੍ਹਾਂ ਦਾ ਹੀ ਮੌਸਮ ਜਿਹੜਾ ਰਹੂਗਾ। ਜ਼ਮੀਨੀ ਪੱਧਰ 'ਤੇ ਜਿਹੜੀ ਧੁੰਦ ਆਪਾਂ ਨੂੰ ਉਹ ਬਹੁਤ ਘੱਟ ਦੇਖਣ ਨੂੰ ਮਿਲੂਗੀ, ਉੱਚੀ ਜਿਹੜੀ ਅਸਮਾਨੀ ਆਪਾਂ ਕਹਿ ਸਕਦੇ ਧੁੰਦ ਬੱਦਲਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲੂਗੀ। ਹੋਰ ਕੋਈ ਵੀ ਵੱਡੀ ਅਪਡੇਟ ਆਊ, ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਲਾਈਵ ਜਾਂ ਵੀਡੀਓ ਬਣਾ ਕੇ ਸਾਂਝੀ ਕਰਦੇ ਰਹਾਂਗੇ। ਤੁਸੀਂ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel mosam punjab TV ਦੇ ਨਾਲ ਬਣੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।